ਹਾਂਜੀ, ਇਸ ਤਰੀਕੇ ਨਾਲ ਕਰੋਗੇ ਤੁਸੀਂ ਰਾਈਸ ਪਾਊਡਰ ਯਾਨੀ ਕਿ ਚਾਵਲਾਂ ਦੇ ਆਟੇ ਨਾਲ ਫੇਸ਼ੀਅਲ, ਤੇ ਪੂਰੀ ਗਰਮੀ ਤੁਹਾਡਾ ਚਿਹਰਾ ਬਿਲਕੁਲ ਚਮਕ ਦਮਕ ਵਾਲਾ ਰਹੇਗਾ, ਠੀਕ ਹੈ। ਬਹੁਤ ਆਸਾਨ ਤਰੀਕੇ ਨਾਲ ਹੈ। ਅੱਜ ਆਪਾਂ ਕਰ ਰਹੇ ਹਾਂ ਫੇਸ਼ੀਅਲ, ਕਿਉਂਕਿ ਫੇਸ਼ੀਅਲ ਬਹੁਤ ਜ਼ਰੂਰੀ ਹੈ। ਜਦੋਂ ਤੀਹ ਪਲੱਸ ਔਰਤ ਹੋ ਜਾਂਦੀ ਹੈ ਨਾ, ਉਹਨੂੰ ਮਸਾਜ ਦੀ ਔਰ ਫੇਸ਼ੀਅਲ ਦੀ ਸਖਤ ਜ਼ਰੂਰਤ ਹੁੰਦੀ ਹੈ। ਤੇ ਧਿਆਨ ਰਵੇ ਕਿ ਕੈਮੀਕਲ ਵਾਲੇ ਜਿਹੜੇ ਫੇਸ਼ੀਅਲ ਨੇ ਉਹ ਬਿਲਕੁਲ ਨਾ ਕਰਵਾਓ, ਕਿਉਂਕਿ ਕੈਮੀਕਲ ਵਾਲੇ ਫੇਸ਼ੀਅਲ ਤੁਹਾਡੀ ਜਿਹੜੀ ਸਕਿਨ ਮਾੜੀ ਮੋਟੀ ਠੀਕ ਹੁੰਦੀ ਉਹ ਵੀ ਖਰਾਬ ਕਰ ਦਿੰਦੀ ਹੈ, ਠੀਕ ਹੈ। ਕਿਉਂਕਿ ਤੀਹ ਪਲੱਸ ਜਦੋਂ ਔਰਤ ਹੋ ਜਾਂਦੀ ਜਾਂ ਚਾਲੀ ਵਿੱਚ ਹੋ ਜਾਂਦੀ, ਸਕਿਨ ਲੂਜ ਹੋਣੀ ਸ਼ੁਰੂ ਹੋ ਜਾਂਦੀ ਹੈ, ਸਕਿਨ ਤੇ ਇੱਕਦਮ ਡਲ ਡਲਨੈਸ ਆ ਜਾਂਦੀ ਹੈ, ਸਕਿਨ ਤੇ ਇੱਕਦਮ ਨਿਖਾਰ ਜਿਹੜਾ ਗਾਇਬ ਹੋਣਾ ਸ਼ੁਰੂ ਹੋ ਜਾਂਦਾ ਹੈ। ਤੇ ਇਸ ਕਰਕੇ ਤੁਹਾਨੂੰ ਜਿਹੜਾ ਫੇਸ਼ੀਅਲ ਕਰਨਾ ਬਹੁਤ ਜ਼ਰੂਰੀ ਹੈ। ਮਹੀਨੇ 'ਚ ਤੁਸੀਂ ਤਿੰਨ ਵਾਰ ਤੇ ਫੇਸ਼ੀਅਲ ਕਰਨਾ ਹੀ ਤੁਹਾਨੂੰ ਚਾਹੀਦਾ, ਕਿਉਂਕਿ ਤੁਹਾਡੀ ਸਕਿਨ ਦੀ ਇੱਕਦਮ ਮਸਾਜ ਹੋਵੇ, ਤੁਹਾਡਾ ਬਲੱਡ ਸਰਕਲ ਇੱਕਦਮ ਤੇਜ਼ ਚੱਲੇ ਔਰ ਸਕਿਨ ਇੱਕਦਮ ਗਲੋਇੰਗ, ਇੱਕਦਮ ਸਾਫ਼ ਸੁਥਰੀ ਰਹੇ ਦੱਸੇ, ਠੀਕ ਹੈ ਜੀ। ਤੇ ਇਹਦੇ ਲਈ ਆਪਾਂ ਲੈਣਾ ਹੈਗਾ ਦਹੀਂ। ਦਹੀਂ ਲਿਆ ਤੇ ਦਹੀਂ ਦੇ ਵਿੱਚ ਪਾਣਾ ਆਪਾਂ ਚਾਵਲ ਦਾ ਆਟਾ, ਠੀਕ ਹੈ। ਬਹੁਤ ਆਸਾਨ ਤਰੀਕੇ ਨਾਲ ਇਹ ਹੋ ਜਾਂਦਾ ਹੈ। ਤੇ ਹੋਰ ਵੀ ਕਿਹੜੀਆਂ ਚੀਜ਼ਾਂ ਪਾਣੀਆਂ ਨੇ, ਬਸ ਪੂਰੀ ਵੀਡੀਓ ਦੇਖੋ ਧਿਆਨ ਨਾਲ ਤੇ ਕਰਨਾ ਜ਼ਰੂਰੀ ਹੈ ਬਹੁਤ। ਕਈ ਭੈਣਾਂ ਕਹਿੰਦੇ ਨੇ ਕਿ ਦੀਦੀ ਸਾਡੇ ਫਰਕ ਨਹੀਂ ਪੈਂਦਾ ਹੈਗਾ। ਦੀਦੀ, ਇੱਕ ਅੱਧੀ ਵਾਰ ਨਾਲ ਫਰਕ ਨਹੀਂ ਪੈਂਦਾ, ਇੱਕ ਡੇਲੀ ਦੀ ਰੁਟੀਨ ਬਣਾਓ। ਜਿੱਦਾਂ ਆਪਾਂ ਡੇਲੀ ਦਾ ਖਾਣਾ ਪੀਣਾ, ਜਿੱਦਾਂ ਆਪਾਂ ਡੇਲੀ ਦੇ ਹਰ ਕੰਮ ਕਰਦੇ ਆ, ਪਾਣੀ ਪੀਣਾ, ਖਾਣਾ ਪੀਣਾ ਜ਼ਰੂਰੀ, ਉਸ ਤਰੀਕੇ ਨਾਲ ਆਪਣੀ ਸਕਿਨ ਦੀ ਕੇਅਰ ਵੀ ਬਹੁਤ ਜ਼ਰੂਰੀ ਹੈ, ਠੀਕ ਹੈ। ਕੁਛ ਨਾ ਕੁਛ ਕਰਦੇ ਰਿਹਾ ਕਰੋ, ਠੀਕ ਹੈ, ਕਰਦੇ ਰਿਹਾ ਕਰੋ। ਇਹ ਨਹੀਂ ਹੁੰਦਾ ਕਿ ਜੇ ਇੱਕ ਚੀਜ਼ ਮੈਂ ਦੱਸਤੀ ਉਹਨੂੰ ਹੀ ਕਰਨਾ। ਜਿਹੜੀ ਮੈਂ ਚੀਜ਼ਾਂ ਡੇਲੀ ਦੱਸਦੀ ਹਾਂ ਤੁਸੀਂ ਕਰਦੇ ਹੀ ਰਹੋ, ਸਕਿਨ ਤੇ ਕੋਈ ਵੀ ਨੁਕਸਾਨ ਨਹੀਂ ਕਰਦਾ ਹੈਗਾ, ਠੀਕ ਹੈ। ਦਹੀਂ ਲੈ ਲਈਏ, ਦਹੀਂ ਦੇ ਵਿੱਚ ਪਾ ਲੈਣਾ ਆਪਣਾ ਚਾਵਲਾਂ ਦਾ ਆਟਾ, ਠੀਕ ਹੈ ਜੀ। ਚਾਵਲ ਜਿਹੜੇ ਹੁੰਦੇ ਨੇ ਸਕਿਨ ਲਈ ਬਹੁਤ ਵਧੀਆ ਹੁੰਦੇ ਨੇ। ਤੁਹਾਨੂੰ ਪਤਾ ਜਿਹੜੇ ਕੋਰੀਅਨ ਲੋਕ ਹੁੰਦੇ ਨੇ ਚਾਵਲਾਂ ਦਾ ਬਹੁਤ ਇਸਤੇਮਾਲ ਕਰਦੇ ਨੇ, ਕਿਉਂਕਿ ਚਾਵਲਾਂ ਦੇ ਨਾਲ ਸਾਡੀ ਸਕਿਨ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਹੋਣੀ ਸ਼ੁਰੂ ਹੋ ਜਾਂਦੀ, ਇੱਕਦਮ ਚਮਕਦਾਰ ਸਕਿਨ ਹੋ ਜਾਂਦੀ ਹੈ, ਠੀਕ ਹੈ। ਦੂਸਰਾ ਆਪਾਂ ਪੈਣਾ ਹੈਗਾ ਵੇਸਣ, ਠੀਕ ਹੈ। ਇਹਦੇ ਵਿੱਚ ਪਾ ਲਿਆ ਆਪਾਂ ਵੇਸਣ। ਵੇਸਣ ਵੀ ਸਾਡੀ ਸਕਿਨ ਲਈ ਬਹੁਤ ਵਧੀਆ ਹੁੰਦਾ, ਇੱਕਦਮ ਚਮਕਦਾਰ ਸਕਿਨ ਨੂੰ ਕਰ ਦਿੰਦਾ, ਇੱਕਦਮ ਦਾਗ ਧੱਬੇ ਜਿਹੜੇ ਉਹ ਬਿਲਕੁਲ ਹੀ ਠੀਕ ਕਰ ਦਿੰਦਾ ਹੈ, ਠੀਕ ਹੈ। ਤੇ ਥੋੜਾ ਜਿਹਾ ਇਹਦੇ ਵਿੱਚ ਪਾਣਾ ਆਪਾਂ ਹਨੀ। ਹਨੀ ਪਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਸਕਿਨ ਨੂੰ ਨਾ ਮੋਇਸਚਰਾਈਜ਼ਰ ਦੀ ਬਹੁਤ ਜ਼ਰੂਰਤ ਹੁੰਦੀ ਹੈ। ਮੋਇਸਚਰਾਈਜ਼ਰ ਬਹੁਤ ਜ਼ਰੂਰੀ ਹੈ ਸਕਿਨ ਲਈ, ਤੇ ਸ਼ਹਿਦ ਤੋਂ ਵੱਡਾ, ਹਨੀ ਤੋਂ ਵੱਡਾ ਹੋਰ ਕੋਈ ਵੀ ਚੀਜ਼ ਨਹੀਂ ਹੋ ਸਕਦੀ ਕਿ ਜਿਹੜਾ ਸਾਡੀ ਸਕਿਨ ਨੂੰ ਇੱਕਦਮ ਮੋਇਸਚਰਾਈਜ਼ਰ ਕਰ ਦੇਵੇ, ਇੱਕਦਮ ਕਲੀਨ ਕਰ ਦੇਵੇ, ਠੀਕ ਹੈ। ਬਹੁਤ ਵਧੀਆ ਹੁੰਦਾ ਹੈ। ਤੇ ਇਹ ਫੇਸ਼ੀਅਲ ਤੁਸੀਂ ਮਹੀਨੇ ਵਿੱਚ ਤਿੰਨ ਵਾਰੀ, ਚਾਰ ਵਾਰੀ ਕਰ ਸਕਦੇ ਹੋ, ਤੁਹਾਡੀ ਸਕਿਨ ਇੱਕਦਮ ਬ੍ਰਾਈਟ ਤੇ ਇੱਕਦਮ ਨਿਖਰੀ ਨਿਖਰੀ ਰਹੇਗੀ, ਠੀਕ ਹੈ। ਤੇ ਆਪਾਂ ਫੇਸ ਬਿਲਕੁਲ ਸਾਫ਼ ਕੀਤਾ ਹੋਇਆ, ਕੁਝ ਨਹੀਂ ਲੱਗਾ ਹੋਇਆ, ਨਾ ਕੋਈ ਮੇਕਅਪ ਲੱਗਿਆ, ਨਾ ਕੋਈ ਕਰੀਮ ਲੱਗੀ ਹੈ, ਨਾ ਕੋਈ ਕੁਝ ਲੱਗਿਆ, ਠੀਕ ਹੈ। ਤੇ ਆਪਾਂ ਫੇਸ ਨੂੰ ਕੀਤਾ ਹੋਇਆ ਵਾਸ਼ ਤੇ ਬਣ ਕੇ ਸੋਹਣੀ ਜਿਹੀ ਕਰੀਮ ਹੋ ਗਈ ਹੈ ਸਾਡੀ ਤਿਆਰ, ਠੀਕ ਹੈ। ਤੇ ਇਸ ਫੇਸ਼ੀਅਲ ਨੂੰ ਤੁਸੀਂ ਪੰਦਰਾਂ ਤੋਂ ਵੀਹ ਮਿੰਟ ਕਰਨ ਦੀ ਕੋਸ਼ਿਸ਼ ਕਰਨੀ ਹੈ ਕਿ ਪੰਦਰਾਂ ਤੋਂ ਵੀਹ ਮਿੰਟ ਹੋ ਜਾਣ ਤੁਹਾਨੂੰ ਇਹ ਫੇਸ਼ੀਅਲ ਕਰਦੇ ਆ, ਤਾਂ ਜੋ ਤੁਹਾਡੀ ਡੈਡ ਸਕਿਨ ਹੈ ਜਾਂ ਜੋ ਤੁਹਾਡੇ ਸਕਿਨ ਦਾ ਜਿਹੜਾ ਇੱਕਦਮ ਸਕਰਬਿੰਗ ਵੀ ਹੋ ਜਾਵੇ, ਔਰ ਜਿਹੜੇ ਸਕਿਨ ਤੇ ਇੱਕਦਮ ਕਾਲਾਪਨ ਆਇਆ ਹੁੰਦਾ ਜਾਂ ਡੈਡ ਹੋਈ ਹੁੰਦੀ ਹੈ ਜਾਂ Black black heads, white head ਹੁੰਦੇ ਨੇ ਨਾ, ਉਹ ਇੱਕਦਮ ਨਿਕਲ ਜਾਣ, ਠੀਕ ਹੈ। ਤੇ ਹੋ ਸਕੇ ਤਾਂ ਤੁਸੀਂ ਕੀ ਕਰਨਾ ਹੈ, ਦਸ ਕੁ ਮਿੰਟ ਮਸਾਜ ਕਰਕੇ ਤੁਸੀਂ ਕੀ ਕਰਨਾ ਹੈ, ਪਾਣੀ ਨੂੰ ਗਰਮ ਕਰ ਲੈਣਾ ਹੈ। ਪਾਣੀ ਗਰਮ ਕਰਕੇ ਉਹਦੇ ਵਿੱਚ ਰੁਮਾਲ ਨੂੰ ਡਿਪ ਕਰ ਲੈਣਾ ਹੈ ਤੇ ਉਸ ਰੁਮਾਲ ਨੂੰ ਗਰਮ ਗਰਮ ਨੂੰ ਆਪਣੇ ਫੇਸ ਤੇ ਤੁਸੀਂ ਇੱਦਾਂ ਰੱਖਣਾ ਹੈ ਤਾਂ ਜੋ ਤੁਹਾਡੇ ਬਲੈਕ ਹੈਡਸ, ਵਾਈਟ ਹੈਡ ਨੇ ਉਹ ਆ ਜਾਣ ਬਾਹਰ, ਔਰ ਫਿਰ ਤੁਸੀਂ ਆਸਾਨ ਤਰੀਕੇ ਨਾਲ ਉਹਨੂੰ ਕੱਢ ਸਕਦੇ ਹੋ, ਠੀਕ ਹੈ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਫੇਸ਼ੀਅਲ ਜਿਹੜਾ ਹੋ ਜਾਂਦਾ ਹੈ ਤੇ ਬਹੁਤ ਹੀ ਸਾਡੀ ਸਕਿਨ ਨੂੰ ਇੱਕਦਮ ਬ੍ਰਾਈਟ ਵੀ ਕਰ ਦਿੰਦਾ ਹੈ, ਇੱਕਦਮ ਚਮਕਦਾਰ ਵੀ ਕਰ ਦਿੰਦਾ ਹੈ। ਦਹੀਂ ਜਿਹੜੀ ਹੈ ਸਾਡੀ ਸਕਿਨ ਨੂੰ ਠੰਡਕ ਪਹੁੰਚਾਉਂਦੀ ਹੈ ਔਰ ਗਰਮੀਆਂ ਵਿੱਚ ਇਹ ਵਾਲੇ ਫੇਸ਼ੀਅਲ ਬਹੁਤ ਵਧੀਆ ਹੁੰਦੇ ਨੇ, ਕਰਨੇ ਜ਼ਰੂਰੀ ਨੇ, ਕਿਉਂਕਿ ਸਭ ਤੋਂ ਵਧੀਆ ਕੇਅਰ ਸਿਰਫ ਦਹੀਂ ਦੁੱਧ ਹੀ ਹੈ ਜਿਹੜਾ ਸਾਡੀ ਸਕਿਨ ਨੂੰ ਇੱਕਦਮ ਗਰਮੀਆਂ ਦੇ ਵਿੱਚ ਵਧੀਆ ਤਰੋਤਾਜ਼ਾ ਰੱਖ ਸਕਦਾ ਹੈ, ਠੀਕ ਹੈ। ਕਿਉਂਕਿ ਗਰਮੀਆਂ ਦੇ ਵਿੱਚ ਨਾ ਸਕਿਨ ਜਿਹੜੀ ਹੈ, ਜਿਨ੍ਹਾਂ ਦੀ ਡਰਾਈ ਸਕਿਨ ਹੈ ਉਹਨਾਂ ਦੇ ਜ਼ਿਆਦਾ ਖੁਸ਼ਕੀ ਹੋਣ ਲੱਗ ਜਾਂਦੀ, ਜਿਨ੍ਹਾਂ ਦੀ ਓਇਲੀ ਹੁੰਦੀ ਹੈ ਉਹਨਾਂ ਦੇ ਕੀ ਹੁੰਦਾ, ਛੋਟੇ ਛੋਟੀਆਂ ਫਿੰਸੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਜਾਂ ਪਿੰਪਲ ਹੋਣੇ ਸ਼ੁਰੂ ਹੋ ਜਾਂਦੇ ਨੇ, ਜਾਂ ਸਕਿਨ ਇੱਕਦਮ ਨਾ ਡਲ ਜੀ ਬੜੇ ਹੋਰ ਤਰੀਕੇ ਦੀ ਲੱਗਦੀ ਹੈ। ਕੋਈ ਵੀ ਧੂੜ ਮਿੱਟੀ, ਕੋਈ ਵੀ ਕਿਰਨਾਂ ਸੂਰਜ ਦੀਆਂ ਪੈ ਜਾਣ ਤਾਂ ਉਹ ਜ਼ਿਆਦਾ ਹੀ ਡਾਰਕ ਡਾਰਕ ਲੱਗਣ ਲੱਗ ਜਾਂਦੀ ਹੈ। ਇਸ ਕਰਕੇ ਤੁਹਾਨੂੰ ਹਮੇਸ਼ਾ ਆਪਣੀ ਸਕਿਨ ਦੀ ਕੇਅਰ ਰੱਖਣੀ ਚਾਹੀਦੀ ਹੈ ਸਕਿਨ, ਠੀਕ ਹੈ ਜੀ। ਤੇ ਇਹ ਵਾਲਾ ਫੇਸ਼ੀਅਲ ਤੁਸੀਂ ਇੱਕ ਮਹੀਨੇ ਵਿੱਚ ਜਾਣੀ ਕਿ ਤੁਸੀਂ ਤਿੰਨ ਤੋਂ ਚਾਰ ਵਾਰੀ ਕਰ ਸਕਦੇ ਹੋ, ਠੀਕ ਹੈ। ਤੇ ਬਹੁਤ ਵਧੀਆ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ ਆਪਣੇ ਚਿਹਰੇ ਦੀ, ਫੇਸ਼ੀਅਲ ਮਸਾਜ ਕਰਨੀ ਹੈ ਤਾਂ ਜੋ ਤੁਹਾਡੀ ਜਿਹੜੀ ਡੈਡ ਸਕਿਨ ਹੈ ਬਿਲਕੁਲ ਠੀਕ ਹੋਵੇ ਤੇ ਤੁਹਾਡੇ ਜਿਹੜੇ ਪਿਗਮੈਂਟੇਸ਼ਨ ਦੀ ਪ੍ਰੋਬਲਮ ਰਹਿੰਦੀ ਹੈ ਜਾਂ ਭੈਣਾਂ ਦੇ ਕੀ ਹੁੰਦਾ ਹੈ ਵੀ ਕਾਲਾਪਨ ਆ ਜਾਂਦਾ ਸਕਿਨ ਤੇ ਜਾਂ ਡਲ ਸਕਿਨ ਹੋ ਜਾਂਦੀ ਹੈ ਜਾਂ ਪਿਗਮੈਂਟੇਸ਼ਨ ਦੀ ਪ੍ਰੋਬਲਮ ਹੈ, ਉਹ ਇਸ ਤਰੀਕੇ ਨਾਲ ਹੌਲੀ ਹੌਲੀ ਰਿਮੂਵ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਤੁਸੀਂ ਡੇਲੀ ਕਰਿਆ ਕਰੋ, ਠੀਕ ਹੈ। ਡੇਲੀ ਹੀ ਆਪਣੇ ਮਤਲਬ ਕਿ ਸਕਿਨ ਦੀ ਕੇਅਰ ਕਰਿਆ ਕਰੋ। ਇਹ ਨਹੀਂ ਕਿ ਇਹੀ ਜੇ ਇਕੱਲਾ ਜਿਹੜਾ ਫੇਸ਼ੀਅਲ ਮੈਂ ਦੱਸ ਰਹੀ ਹਾਂ ਇਹੀ ਡੇਲੀ ਕਰਨਾ ਹੈ, ਹੋਰ ਵੀ ਬਹੁਤ ਚੀਜ਼ਾਂ ਮੈਂ ਦੱਸੀਆਂ ਹੋਈਆਂ ਨੇ ਜਿਨ੍ਹਾਂ ਦੇ ਜ਼ਿਆਦਾ ਪ੍ਰੋਬਲਮ ਹੈ। ਹਾਂ, ਕਈ ਭੈਣਾਂ ਦੇ ਕਮੈਂਟਾਂ ਤੇ ਕਿ ਦੀਦੀ ਫਰਕ ਪੈਂਦਾ ਨਹੀਂ ਹੈਗਾ। ਕਈ ਵਾਰ ਹੁੰਦਾ ਕਿ ਆਪਣੇ ਨਾ ਅੰਦਰੂਨੀ ਘਾਟ ਹੁੰਦੀ ਹੈ, ਠੀਕ ਹੈ। ਕਈ ਵਾਰ ਆਪਾਂ ਪਾਣੀ ਘੱਟ ਪੀਂਦੇ ਹਾਂ, ਕਈ ਵਾਰ ਆਪਣੇ ਬਲੱਡ ਦੀ ਕਮੀ ਹੁੰਦੀ ਹੈ। ਜਦੋਂ ਆਪਣੇ ਵਿੱਚ ਆਇਰਨ ਦੀ ਕਮੀ ਹੁੰਦੀ ਹੈ ਨਾ, ਉਦੋਂ ਆਪਣੇ ਜਿਹੜੀਆਂ ਛਾਈਆਂ ਹੁੰਦੀਆਂ ਨੇ ਬਹੁਤ ਜ਼ਿਆਦਾ ਨਜ਼ਰ ਆਉਣ ਲੱਗ ਜਾਂਦੀਆਂ ਨੇ। ਇਸ ਕਰਕੇ ਤੁਹਾਨੂੰ ਆਪਣੇ ਆਇਰਨ ਵੀ ਜਿਹੜੀ ਹੈ ਨਾ ਉਹ ਚੈੱਕ ਕਰਵਾਉਣੀ ਚਾਹੀਦੀ ਹੈ। ਅਗਰ ਤੁਹਾਡੇ ਵਿੱਚ ਆਇਰਨ ਦੀ ਕਮੀ ਹੈ ਤਾਂ ਤੁਹਾਡੇ ਚਿਹਰੇ ਤੇ ਕਦੀ ਵੀ ਗਲੋ ਨਹੀਂ ਆ ਸਕਦਾ, ਠੀਕ ਹੈ। ਆਇਰਨ ਚੈੱਕ ਕਰਵਾ ਕੇ ਤੁਸੀਂ ਆਇਰਨ ਵਾਲੀਆਂ ਚੀਜ਼ਾਂ ਖਾ ਸਕਦੇ ਹੋ, ਜਿਵੇਂ ਅਨਾਰ ਹੋ ਗਿਆ, ਅਲਸੀ ਹੋ ਗਈ, ਠੀਕ ਹੈ, ਔਰ ਜਿਵੇਂ ਪਾਲਕ ਹੋ ਗਈ। ਇਹ ਚੀਜ਼ਾਂ ਤੁਸੀਂ ਵੱਧ ਤੋਂ ਵੱਧ ਖਾਣੀਆਂ ਸ਼ੁਰੂ ਕਰ ਦਿਓ। ਖੀਰਾ, ਟਮਾਟਰ ਖਾਣਾ ਸ਼ੁਰੂ ਕਰ ਦੇਵੋ, ਤੁਹਾਡੇ ਆਇਰਨ ਦੀ ਕਮੀ ਜਿਹੜੀ ਹੈ ਬਿਲਕੁਲ ਪੂਰੀ ਹੋ ਜਾਵੇਗੀ ਤੇ ਸਕਿਨ ਤੁਹਾਡੀ ਇੱਕਦਮ ਗਲੋਇੰਗ ਤੇ ਇੱਕਦਮ ਚਕਾਚਕ ਹੋ ਜਾਵੇਗੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੀ ਸਕਿਨ ਦੀ ਕੇਅਰ ਕਰ ਸਕਦੇ ਹੋ। ਤੇ ਆਹ ਦੇਖੋ ਜੀ, ਆਪਾਂ ਮਸਾਜ ਕਰ ਰਹੇ ਹਾਂ। ਅਗਰ ਤੁਹਾਨੂੰ ਲੱਗੇ ਮਸਾਜ ਕਰਦੇ ਕਰਦੇ ਸੁੱਕ ਜਾਵੇ ਤੁਹਾਡਾ ਫੇਸ, ਤੇ ਤੁਸੀਂ ਰੋਜ਼ ਵਾਟਰ ਲੈ ਕੇ ਤੇ ਉਹਦੇ ਨਾਲ ਫਿਰ ਤੁਸੀਂ ਮਸਾਜ ਆਪਣੀ ਦੁਬਾਰਾ ਸ਼ੁਰੂ ਕਰ ਸਕਦੇ ਹੋ ਕਰਨੀ, ਠੀਕ ਹੈ। ਤੇ ਆਪਾਂ ਹੁਣ ਦਸ ਮਿੰਟ ਕੀਤੀ ਹੈਗੀ ਮਸਾਜ ਤੇ ਦਸ ਮਿੰਟ ਹੀ ਮੈਂ ਫੇਸ ਪੈਕ ਨੂੰ ਚਿਹਰੇ ਤੇ ਲਗਾ ਕੇ ਰੱਖਣਾ, ਤਾਂ ਜੋ ਜਿਹੜੀ ਜਿਹੜੇ ਜਿਹੜੇ ਪ੍ਰੋਡਕਟ ਆਪਾਂ ਇਹਦੇ ਵਿੱਚ ਮਿਕਸ ਕੀਤੇ ਨੇ ਉਹਦਾ ਸਾਰਿਆਂ ਦਾ ਅਸਰ ਜਿਹੜਾ ਨਾ ਸਕਿਨ ਦੇ ਅੰਦਰ ਚਲਾ ਜਾਵੇ, ਠੀਕ ਹੈ।
ਬਹੁਤ ਵਧੀਆ ਫੇਸ਼ੀਅਲ, ਤੁਸੀਂ ਕੋਈ ਕਰਕੇ ਦੇਖਿਓ। ਬੇਸਣ, ਦਹੀਂ ਹੈ ਔਰ ਚਾਵਲ, ਠੀਕ ਹੈ, ਇਹ ਬਹੁਤ ਵਧੀਆ ਹੁੰਦਾ, ਇਹਦਾ ਕੰਬੀਨੇਸ਼ਨ ਬਹੁਤ ਵਧੀਆ ਹੁੰਦਾ। ਸ਼ਾਇਦ ਚਾਰਾਂ ਚੀਜ਼ਾਂ ਨੂੰ ਮਿਕਸ ਕਰਕੇ ਤੁਸੀਂ ਆਪਣੀ ਸਕਿਨ ਦੀ ਕੇਅਰ ਪ੍ਰੋਪਰ ਕਰ ਸਕਦੇ ਹੋ, ਠੀਕ ਹੈ। ਬਹੁਤ ਸਾਰੀਆਂ ਵੀਡੀਓ ਮੈਂ ਅਪਲੋਡ ਕੀਤੀਆਂ ਹੋਈਆਂ ਨੇ ਛਾਈਆਂ ਵਾਸਤੇ ਔਰ ਜਿਨ੍ਹਾਂ ਦੇ ਪਿਗਮੈਂਟੇਸ਼ਨ ਹੈਗੀ ਹੈ ਜਾਂ ਸਕਿਨ ਤੇ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੈ ਤਾਂ ਬਹੁਤ ਆਪਾਂ ਦੱਸੀਆਂ ਹੋਈਆਂ ਨੇ। ਝੁਰੜੀਆਂ ਨੇ ਜਿਨ੍ਹਾਂ ਦੇ ਖਾਸ ਕਰਕੇ, ਠੀਕ ਹੈ, ਝੁਰੜੀਆਂ ਵੀ ਆਪਾਂ ਕਿੱਦਾਂ ਠੀਕ ਕਰ ਸਕਦੇ, ਉਹ ਵੀ ਵੀਡੀਓ ਮੈਂ ਸਾਰੀਆਂ ਅਪਲੋਡ ਕੀਤੀਆਂ ਹੋਈਆਂ ਨੇ। ਇਹ ਚੀਜ਼ ਜਿਹੜੀ ਹੁੰਦੀ ਸੌਫਟ ਹੁੰਦੀ ਹੈ ਤੇ ਫੇਸ ਪੈਕ ਕਦੀ ਵੀ ਸੁੱਕਣ ਨਹੀਂ ਦੇਣਾ ਹੈਗਾ। ਇਹ 'ਤੇ ਹਲਕੇ ਹਲਕੇ ਹੱਥਾਂ ਨਾਲ ਆਪਾਂ ਮਸਾਜ ਕਰ ਸਕਦੇ ਹਾਂ ਤਾਂ ਜੋ ਸਕਿਨ ਦਾ ਕਲਰ ਇਹ ਕਲਰ ਅਲੱਗ ਨਾ ਲੱਗੇ। ਅਗਰ ਮਸਾਜ ਕਰਦੇ ਹਾਂ ਤੁਹਾਨੂੰ ਦਿੱਕਤ ਹੁੰਦੀ ਹੈ ਤਾਂ ਤੁਸੀਂ ਇੱਥੇ ਆਲੂ ਦੇ ਸਲਾਈਸ ਚਾਹੇ ਖੀਰੇ ਦਾ ਸਲਾਈਸ ਕੱਟ ਕੇ ਅੱਖਾਂ ਦੇ ਉੱਪਰ ਰੱਖ ਕੇ ਆਰਾਮ ਨਾਲ ਸੋ ਸਕਦੇ ਹੋ, ਠੀਕ ਹੈ। ਲਓ ਜੀ, ਮੈਂ ਹੁਣ ਨਾ ਇਹਦੀ ਮੋਟੀ ਜਿਹੀ ਲੇਅਰ ਲਗਾ ਕੇ ਰੱਖਾਂਗੀ। ਇਸ ਤਰੀਕੇ ਨਾਲ ਲੇਅਰ ਲਗਾ ਕੇ ਉਸ ਤੋਂ ਬਾਅਦ ਫਿਰ ਮੈਂ ਦਸ ਮਿੰਟ ਲਗਾ ਕੇ ਰੱਖ ਕੇ ਫਿਰ ਮੈਂ ਕਰਾਂਗੀ ਫੇਸ ਨੂੰ ਵਾਸ਼, ਠੀਕ ਹੈ। ਤੇ ਤੁਸੀਂ ਇਹ ਜ਼ਰੂਰ ਕਰਿਆ ਕਰੋ, ਇਹ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਆਪਣੇ ਕਿਚਨ ਵਿੱਚ ਹੀ ਹੁੰਦੀਆਂ ਨੇ, ਜਿਨ੍ਹਾਂ ਨੂੰ ਕਰਕੇ ਆਪਾਂ ਇੱਕਦਮ ਚਿਹਰੇ ਨੂੰ ਬ੍ਰਾਈਟ ਤੇ ਇੱਕਦਮ ਹੈਂਡਸਮ ਬਣਾ ਸਕਦੇ ਹਾਂ, ਠੀਕ ਹੈ। ਲਓ ਜੀ, ਇਸ ਤਰੀਕੇ ਨਾਲ ਆਪਾਂ ਤੁਸੀਂ ਨੈਕ ਤੇ ਵੀ ਲਗਾ ਸਕਦੇ ਹੋ, ਹੱਥਾਂ ਪੈਰਾਂ ਤੇ, ਜਿੱਦਾਂ ਮਰਜ਼ੀ ਤੁਸੀਂ ਆਪਣੇ ਅਪਲਾਈ ਕਰ ਸਕਦੇ ਹੋ, ਠੀਕ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਤੁਸੀਂ ਵੀਡੀਓ ਜਿਹੜੀ ਹੈ ਨਾ ਵਾਚ ਕਰਿਆ ਕਰੋ ਔਰ ਸ਼ੇਅਰ ਵੀ ਕਰਿਆ ਕਰੋ, ਠੀਕ ਹੈ। ਕਈ ਭੈਣਾਂ ਦੇ ਨਾਮ ਲਿਖੇ ਹੋਏ ਨੇ ਤੇ ਉਹ ਆਪਾਂ ਸ਼ਾਮ ਵਾਲੀ ਵੀਡੀਓ 'ਚ ਜ਼ਰੂਰ ਬੋਲਾਂਗੇ। ਸ਼ਾਮ ਨੂੰ ਵੀਡੀਓ ਮੈਂ ਪਾਵਾਂਗੀ ਇੱਕ ਸਪੈਸ਼ਲ ਤੁਹਾਡੇ ਜਿਨ੍ਹਾਂ ਦੇ ਰਿੰਕਲ ਦੀ ਪ੍ਰੋਬਲਮ ਹੈ ਨਾ, ਵੀ ਕਿੱਦਾਂ ਠੀਕ ਕੀਤੀ ਜਾਂਦੀ ਹੈ, ਉਹਦੇ ਲਈ ਆਪਾਂ ਇੱਕ ਵੀਡੀਓ ਪਾਵਾਂਗੇ। ਤੇ ਲਓ ਜੀ, ਹੁਣ ਮੈਂ ਇਹਨੂੰ ਰੱਖਦੀ ਹਾਂ, ਫਿਰ ਮੈਂ ਫੇਸ ਵਾਸ਼ ਕਰਕੇ ਆਨੀ ਹਾਂ। ਤੇ ਹਾਂਜੀ, ਦਸ ਪੰਦਰਾਂ ਮਿੰਟ ਹੋ ਗਏ ਨੇ, ਆ ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਡਾ ਫੇਸ ਪੈਕ ਜਿਹੜਾ ਸੁੱਕ ਜਾਵੇ, ਠੀਕ ਹੈ, ਤੇ ਤੁਸੀਂ ਕੀ ਕਰਨਾ ਹੈ, ਇਹਨੂੰ ਗਿੱਲਾ ਜ਼ਰੂਰ ਕਰਨਾ ਹੈ, ਗਿੱਲਾ ਕਰਕੇ ਉਤਾਰਨਾ ਹੈ, ਚਾਹੇ ਪਾਣੀ ਨਾਲ ਕਰ ਲਓ, ਚਾਹੇ ਤੁਸੀਂ ਰੋਜ਼ ਵਾਟਰ ਨਾਲ ਕਰ ਲਓ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਹ ਦੇਖੋ, ਬਹੁਤ ਹੀ ਕੰਮ ਦਾ ਰਿਜ਼ਲਟ ਆਉਂਦਾ ਹੈ, ਬਹੁਤ ਹੀ ਸੌ ਪਰਸੈਂਟ ਰਿਜ਼ਲਟ ਜਿਹੜਾ ਪੂਰਾ ਆਉਂਦਾ ਹੈ, ਠੀਕ ਹੈ। ਸਕਿਨ ਤੁਹਾਡੀ ਇੱਕਦਮ ਬ੍ਰਾਈਟ ਤੇ ਇੱਕਦਮ ਨੀਟ ਹੋ ਜਾਂਦੀ, ਕਲੀਨ ਹੋ ਜਾਂਦੀ, ਜਿੰਨੀ ਵੀ ਜੰਮੀ ਮੈਲ ਹੁੰਦੀ ਹੈ ਨਾ ਸਕਿਨ ਦੀ ਸਾਰੀ ਹੀ ਨਿਕਲ ਜਾਂਦੀ ਹੈ, ਠੀਕ ਹੈ। ਬਹੁਤ ਹੀ ਪਿਆਰਾ ਇੱਕ ਸਕਿਨ ਤੇ ਗਲੋ ਜਿਹਾ ਆ ਜਾਂਦਾ ਹੈ। ਆਹ ਦੇਖੋ, ਸਾਰੀ ਕਰੀਮ ਆਪਾਂ ਉਤਾਰ ਲਈ ਹੈ। ਆਹ ਦੇਖੋ, ਇੱਕ ਸਵੇਰ ਮੈਂ ਵੀਡੀਓ ਪਾਈ ਹੈ ਜਿਹੜੀ ਮੈਂ ਸਨਸਕ੍ਰੀਨ ਇਸਤੇਮਾਲ ਕਰਦੀ ਹਾਂ, ਉਹ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋ। ਆਹ ਦੇਖੋ, ਇਹਦੇ ਵਿੱਚ ਇੰਨੀ ਮੈਲ ਗੰਦਗੀ ਜਿਹੀ ਨਿਕਲੀ ਹੈ ਨਾ ਬਹੁਤ ਜ਼ਿਆਦੀ, ਤੇ ਚਿਹਰਾ ਬਿਲਕੁਲ ਸਾਫ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਕਰਕੇ ਆਉਣੀ ਆ ਵਾਸ਼, ਫੇਸ ਨੂੰ ਮੈਂ ਕਰ ਲਿਆ ਵਾਸ਼, ਤੁਸੀਂ ਦੇਖ ਸਕਦੇ ਹੋ।
ਕਿੰਨਾ ਗਲੋ ਅਪ ਆਇਆ, ਕਿੰਨਾ ਚਿਹਰਾ ਸਾਫ਼ ਲੱਗ ਰਿਹਾ, ਨੀਟ ਲੱਗ ਰਿਹਾ। ਐਦਾਂ ਦੀ ਤਮਾਮ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ। ਤੁਸੀਂ ਵੀ ਜ਼ਰੂਰ ਇਹ ਵਾਲੀ ਚੀਜ਼ ਕਰਿਓ ਇਸਤੇਮਾਲ। ਚਾਵਲ ਤੁਸੀਂ ਘਰੇ ਪੀਸ ਸਕਦੇ ਹੋ, ਠੀਕ ਹੈ। ਧੋ ਕੇ ਚੰਗੀ ਤਰ੍ਹਾਂ ਉਹਨੂੰ ਸੁਕਾ ਲਓ, ਫਿਰ ਤੁਸੀਂ ਉਹਦਾ ਪਾਊਡਰ ਬਣਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਨੂੰ ਕਲੀਨ ਕਰ ਸਕਦੇ ਹੋ। ਬਹੁਤ ਵਧੀਆ ਚਿਹਰਾ ਹੋ ਗਿਆ, ਬਿਲਕੁਲ ਸਾਫ਼ ਹੋ ਗਿਆ ਹੈ। ਤੇ ਚਲੋ ਜੀ, ਲੈਣੇ ਇਜਾਜ਼ਤ, ਫਿਰ ਮਿਲਦੇ ਹਾਂ ਸ਼ਾਮ ਵਾਲੀ ਵੀਡੀਓ ਵਿੱਚ। ਮੇਰੀਆਂ ਭੈਣਾਂ ਜਿਨ੍ਹਾਂ ਦੇ ਨਾਮ ਕਾਫੀ ਲਿਖੇ ਹੋਏ ਨੇ, ਕਾਫੀ ਭੈਣਾਂ ਦੇ ਕਮੈਂਟ ਆਏ ਸੀਗੇ, ਉਹਨਾਂ ਦੇ ਆਪਾਂ ਨਾਮ ਜ਼ਰੂਰ ਲਿਖਾਂਗੇ, ਬੋਲਾਂਗੇ ਸ਼ਾਮ ਵਾਲੀ ਵੀਡੀਓ ਵਿੱਚ। ਤੇ ਲਓ ਜੀ, ਤੁਸੀਂ ਵੀ ਇਹ ਜ਼ਰੂਰ ਕਰੋ ਫੇਸ਼ੀਅਲ ਤੇ ਆਪਣੀ ਸਕਿਨ ਨੂੰ ਇੱਕਦਮ ਬ੍ਰਾਈਟ ਬਣਾਓ ਤੇ ਇੱਕਦਮ ਚਮਕਦਾਰ ਬਣਾਓ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹੋ ਗਿਆ ਚਿਹਰਾ। ਚਲੋ ਜੀ, ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.